ਸਤਿ ਸ਼੍ਰੀ ਅਕਾਲ ਸਾਰੇ ਮੇਰੇ ਵੀਰ ਜੀ, ਭੈਣ ਜੀ, ਭਰਾ ਜੀ, ਮੇਰੇ ਸਾਰੇ ਕਿਸਾਨ ਵੀਰੋ। ਅੱਜ ਅਸੀਂ ਖਾਸ ਕਰਕੇ BICOTA ਦੀ ਜੋ ਨਵਾਂ ਪ੍ਰੋਡਕਟ ਆਈ ਇਹਨਾਂ ਨੇ BAYER ਕੰਪਨੀ ਨੇ ਨਿਊ ਕੱਢਿਆ, ਜਿਹੜਾ ਕਿ ਆਪਣਾ ਰੀਜੈਂਟ ਡੈਲਟਾ ਦੀ ਥਾਂ ਤੋਂ ਹੋਰ ਅਪਗ੍ਰੇਡ ਕੀਤਾ। ਇਹਦੇ ਵਿੱਚ ਇਹਨਾਂ ਨੇ ਟੈਟਰਾਜੈਲੀਪੋਲ ਤੇ ਫਿਪਰੋਨਿਲ ਗ੍ਰੈਨੂਲ ਕੱਢਿਆ ਤੇ ਵਿੱਚ 1% ਜ਼ਿੰਕ ਕੋਟਿੰਗ ਕੀਤੀ ਹੈ। ਇਹਦੇ ਦੋ ਫਾਇਦੇ ਨੇ, ਇੱਕ ਤੇ ਸੁੰਡੀ, ਇੱਕ ਗੋਭ ਦੀ ਸੁੰਡੀ, ਇੱਕ ਪੱਤਾ ਲਪੇਟ ਸੁੰਡੀ, ਇਹਨੂੰ ਵੀ ਡੱਕਦੀ ਹੈ ਤੇ ਆਪਣੇ ਮਿੱਤਰ ਕੀੜਿਆਂ ਨੂੰ ਕੋਈ ਨੁਕਸਾਨ ਨਹੀਂ, ਕੋਈ ਮਿੱਟੀ ਨੂੰ ਕੋਈ ਨੁਕਸਾਨ ਨਹੀਂ ਕਰਦੀ। ਇਹਦਾ ਖਾਸ ਕਰਕੇ ਤੁਹਾਨੂੰ ਹੋਰ ਵਿਸ਼ਲੇਸ਼ਣ ਦੇਣਗੇ ਆਪਣੇ ਕੰਪਨੀ ਦੇ ਸ਼ਿਵਮ ਕੁਮਾਰ ਜੀ, ਜਿਹੜੇ ਕਿ ਇਸ ਕੰਪਨੀ ਦੇ ਫੀਲਡ ਅਸਿਸਟੈਂਟ ਨੇ ਤੇ ਫੀਲਡ ਅਸਿਸਟੈਂਟ ਦੇ ਨਾਂ ਤੇ ਮੇਨ ਅਜਨਾਲਾ, ਗੁਰਦਾਸਪੁਰ ਇਹ ਏਰੀਆ ਵੇਖਦੇ ਨੇ। ਦੱਸਿਓ ਸ਼ਿਵਮ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਾਇਰ ਨੇ ਨਵਾਂ ਪ੍ਰੋਡਕਟ ਕੱਢਿਆ ਰੀਜੈਂਟ ਤੋਂ ਅਪਗ੍ਰੇਡ ਕਰਕੇ BICOTA। BICOTA 'ਚ ਦੋ ਸਾਲਟ ਪਏ ਆ ਜੀ, ਫਿਪਰੋਨਿਲ 0.6% ਤੇ ਟੈਟਰਾਟ੍ਰਿਨੀਪੋਲ 0.4%, ਠੀਕ ਹੈ ਜੀ। ਇਹਦੇ ਪੰਜ ਫਾਇਦੇ ਨੇ ਆਪਾਂ ਨੂੰ। ਪਹਿਲੇ ਤੇ ਇੱਕ ਜੜ੍ਹਾਂ ਦਾ ਵਿਕਾਸ ਕਰਦਾ ਆ, ਦੂਜੀ ਗੋਭ ਦੀ ਸੁੰਡੀ ਮਾਰਦਾ ਆ ਜੀ, ਤੀਜੀ ਜਿਹੜੀ ਆ ਉਹ ਆਪਣੀ ਜਿਹੜੀ ਮਿੱਟੀ ਦੀ ਆ, ਜਿੱਦਾਂ ਆਪਾਂ ਯੂਰੀਆ ਪਾ ਪਾ ਕੇ ਆਪਾਂ ਖਰਾਬ ਕੀਤੀ ਆ, ਉਹਦੀ ਹੈਲਥ ਸੁਧਾਰਦਾ ਆ। ਚੌਥੀ ਗੱਲ ਇਹ ਹੈ ਜੀ ਕਿ ਪੱਤਾ ਲਪੇਟ ਤੱਕ ਲੌਂਗ ਲਾਸਟਿੰਗ ਇਹਦਾ ਰਿਜ਼ਲਟ ਜੇ। ਪੱਤਾ ਲਪੇਟ ਦੀ ਜੇ ਆਪਾਂ ਸਪਰੇਅ ਆਪਾਂ ਪੱਤਾ ਲਪੇਟ ਦੀ ਕਰਦੇ ਆ, ਉਹ ਵੀ ਨਹੀਂ ਹੋਣ ਦਿੰਦਾ। ਤੇ ਪੰਜਵਾਂ ਮਿੱਤਰ ਕੀੜਿਆਂ ਨੂੰ ਆਪਣਾ ਬਚਾਉਂਦਾ ਆ। ਧੰਨਵਾਦ ਜੀ।